ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਉਮੀਦ ਆ ਸਾਰੇ ਠੀਕ ਠਾਕ ਹੋਵੋਗੇ। ਅੱਜ ਦੀ ਵੀਡੀਓ 'ਚ ਗੱਲਬਾਤ ਕਰਾਂਗੇ ਬਾਸਮਤੀਆਂ ਦੇ ਮੰਡੀਆਂ ਦੇ ਵਿੱਚ ਜੇਕਰ ਕੀ ਰੇਟ ਚੱਲ ਰਹੇ ਨੇ ਤੇ ਬਾਸਮਤੀਆਂ ਦੇ ਜਿਹੜੇ ਰੇਟ ਨੇ ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ। ਤੇ ਜਿਹੜੇ ਵੀਰ ਚੈਨਲ ਤੇ ਪਹਿਲੀ ਵਾਰ ਵੀਡੀਓ ਵੇਖ ਰਹੇ ਨੇ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਜਰੂਰ ਦੱਬ ਲਿਓ ਜੀ ਤੇ ਵੀਡੀਓ ਨੂੰ ਸ਼ੇਅਰ ਜਰੂਰ ਕਰਿਓ। ਤੇ ਸ਼ੁਰੂ ਕਰਦੇ ਹਾਂ ਜੀ ਆਪਾਂ ਪੰਜਾਬ ਦੀਆਂ ਜਿਹੜੀਆਂ ਮੰਡੀਆਂ 6-7 ਆਪਣੇ ਕੋਲ ਮੰਡੀਆਂ ਆਈਆਂ ਨੇ, ਕੀ ਕੀ ਰੇਟ ਨੇ ਉਹਨਾਂ ਦੇ। 1509, 1847, 1718, 1401 ਤੇ 1121 ਕੀ ਰੇਟ ਨੇ ਇਹਨਾਂ ਦੇ ਤਾਂ ਆਪਾਂ ਤੁਹਾਡੇ ਨਾਲ ਸਾਂਝੇ ਕਰਦੇ ਹਾਂ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਜੀ ਮਾਨਸਾ ਮੰਡੀ ਦੀ। ਮਾਨਸਾ ਮੰਡੀ 'ਚ 1509 ਜਿਹੜਾ ਕੰਬਾਈਨ ਨਾਲ ਕੱਟਿਆ ਹੋਇਆ ਝੋਨਾ ਵਿਕਿਆ ਜੀ 3050 ਰੁਪਏ ਤੇ 1847 ਕੰਬਾਈਨ ਨਾਲ ਕੱਟਿਆ ਹੋਇਆ ਵਿਕਿਆ ਜੀ 2700 ਰੁਪਏ। 1718 ਕੰਬਾਈਨ ਨਾਲ ਕੱਟਿਆ ਹੋਇਆ ਵਿਕਿਆ ਜੀ 3310 ਰੁਪਏ। 1401 ਵਿਕਿਆ ਜੀ ਕੰਬਾਈਨ ਨਾਲ ਕੱਟਿਆ ਹੋਇਆ ਝੋਨਾ 3300 ਰੁਪਏ। 1121 ਕੰਬਾਈਨ ਨਾਲ ਕੱਟਿਆ ਹੋਇਆ ਵਿਕਿਆ ਜੀ 3400 ਰੁਪਏ ਤੇ 3000 ਜਿਹੜੀ ਬੋਰੀ ਇੱਥੇ ਵਿਕਣ ਲਈ ਆਈ ਸੀ। ਅੱਗੇ ਗੱਲ ਕਰਦੇ ਹਾਂ ਜੀ ਤਰਨਤਾਰਨ ਮੰਡੀ। ਤਰਨਤਾਰਨ ਮੰਡੀ 'ਚ 1718 ਕੰਬਾਈਨ ਨਾਲ ਰੇਟ ਵਿਕਿਆ ਜੀ 3499 ਰੁਪਏ ਤੇ 1718 ਹੱਥ ਝਾੜ ਦੀ ਕੀਮਤ ਹੈਗੀ ਹੈ ਜੀ 3700 ਰੁਪਏ ਤੇ 1121 ਕੰਬਾਈਨ ਨਾਲ ਕੱਟਿਆ ਹੋਇਆ ਵਿਕਿਆ ਜੀ 4000 ਰੁਪਏ। 1121 ਹੱਥ ਝਾੜ ਨਾਲ ਵਿਕਿਆ ਜੀ 4275 ਰੁਪਏ। 1401 ਕੰਬਾਈਨ ਨਾਲ ਕੱਟਿਆ ਹੋਇਆ ਵਿਕਿਆ ਜੀ 3173 ਰੁਪਏ। 1509 ਕੰਬਾਈਨ 2900 ਰੁਪਏ। 1847 ਵਿਕਿਆ ਜੀ ਕੰਬਾਈਨ ਨਾਲ ਕੱਟਿਆ ਹੋਇਆ 2900 ਰੁਪਏ। PB7 combine ਨਾਲ ਕੱਟਿਆ ਹੋਇਆ ਵਿਕਿਆ ਜੀ 3351 ਰੁਪਏ। 10,000 ਜਿਹੜੀ ਬੋਰੀ ਇੱਥੇ ਵਿਕਣ ਲਈ ਆਈ ਹੈ। ਅੱਗੇ ਗੱਲ ਕਰਦੇ ਹਾਂ ਜੀ ਸੁਨਾਮ ਮੰਡੀ ਦੀ। ਸੁਨਾਮ ਮੰਡੀ 'ਚ 1509 ਵਿਕਿਆ ਜੀ 3160 ਰੁਪਏ। 1692 ਦੀ ਰਿਹਾ ਜੀ 3130 ਰੁਪਏ। 1847 ਵਿਕਿਆ ਜੀ 2835 ਰੁਪਏ। ਅੱਗੇ 1121 3565 ਰੁਪਏ। 1885 ਵਿਕਿਆ ਜੀ 3700 ਰੁਪਏ। 1718 ਵਿਕਿਆ ਜੀ 3460 ਰੁਪਏ। 1401 ਵਿਕਿਆ ਜੀ 3345 ਰੁਪਏ। 1886 ਜਿਹੜਾ ਵਿਕਿਆ ਜੀ 3000 ਰੁਪਏ। ਤੇ ਅੱਗੇ ਗੱਲ ਕਰਦਾ ਜੀ ਗੋਨਿਆਣਾ ਮੰਡੀ। ਗੋਨਿਆਣਾ ਮੰਡੀ 'ਚ ਜਿਹੜਾ 6000 ਬੋਰੀ ਵਿਕਣ ਲਈ ਆਈ ਆ। 1847 ਵਿਕਿਆ ਜੀ ਬੋਲੀ ਤੇ 2825 ਰੁਪਏ ਤੇ 1885 ਵਿਕਿਆ ਜੀ 3350 ਰੁਪਏ ਤੇ 1718 ਵਿਕਿਆ ਜੀ 3370 ਰੁਪਏ। ਅੱਗੇ ਗੱਲ ਕਰਦੇ ਹਾਂ ਜੀ ਬਰਵਾਲਾ ਮੰਡੀ ਦੀ। ਬਰਵਾਲਾ ਮੰਡੀ 'ਚ ਹੱਥ ਝਾੜ ਜਿਹੜੀ 1121 ਵਿਕਿਆ ਜੀ 4251 ਰੁਪਏ ਤੇ ਕੰਬਾਈਨ ਨਾਲ ਕੱਟਿਆ ਹੋਇਆ ਵਿਕਿਆ ਜੀ 1121 3500 ਰੁਪਏ। 1718 ਜਿਹੜਾ ਹੱਥ ਨਾਲ ਝਾੜਿਆ ਹੋਇਆ ਵਿਕਿਆ ਜੀ 3700 ਰੁਪਏ ਤੇ 1718 ਕੰਬਾਈਨ ਨਾਲ 3100 ਰੁਪਏ ਤੇ 1509 ਵਿਕਿਆ ਜੀ 3200 ਰੁਪਏ। ਹੱਥ ਨਾਲ ਝਾੜਿਆ ਹੋਇਆ ਝੋਨਾ 3200 ਰੁਪਏ ਵਿਕਿਆ ਤੇ 1509 ਜਿਹੜਾ ਕੰਬਾਈਨ ਨਾਲ ਕੱਟਿਆ ਹੋਇਆ ਵਿਕਿਆ ਜੀ 2851 ਰੁਪਏ। 1885 ਵਿਕਿਆ ਜੀ ਹੱਥ ਝਾੜ 3850 ਰੁਪਏ, 3850 ਰੁਪਏ। 1885 ਕੰਬਾਈਨ ਨਾਲ ਵਿਕਿਆ ਜੀ 3250 ਰੁਪਏ। 1401 ਵਿਕਿਆ ਜੀ 3250 ਰੁਪਏ। 1847 ਵਿਕਿਆ ਜੀ 2600 ਰੁਪਏ। ਅੱਗੇ ਗੱਲ ਕਰਦੇ ਹਾਂ ਜੀ ਮੁਕਤਸਰ ਮੰਡੀ ਦੀ। ਮੁਕਤਸਰ ਮੰਡੀ 'ਚ 1692 ਕੰਬਾਈਨ ਨਾਲ ਕੱਟਿਆ ਹੋਇਆ ਵਿਕਿਆ ਜੀ 2850 ਰੁਪਏ। 1718 ਕੰਬਾਈਨ ਨਾਲ ਕੱਟਿਆ ਹੋਇਆ ਝੋਨਾ ਵਿਕਿਆ ਜੀ 3483 ਰੁਪਏ।
1885 ਕੰਬਾਈਨ ਨਾਲ ਵਿਕਿਆ ਜੀ 3700 ਰੁਪਏ। 1847 ਕੰਬਾਈਨ ਨਾਲ ਕੱਟਿਆ ਹੋਇਆ ਵਿਕਿਆ ਜੀ 2670 ਰੁਪਏ। 1401 ਵਿਕਿਆ ਜੀ 3290 ਰੁਪਏ, ਜਿਹੜਾ 40,000 ਬੋਰੀ ਇੱਥੇ ਵਿਕਣ ਲਈ ਆਈ ਆ। ਅੱਗੇ ਗੱਲ ਕਰਦੇ ਹਾਂ ਸ੍ਰੀ ਅੰਮ੍ਰਿਤਸਰ ਸਾਹਿਬ ਮੰਡੀ, ਜਿੱਥੇ ਭਗਤਾਂ ਵਾਲੀ ਤੇ 7000 ਜਿਹੜਾ ਇੱਥੇ ਬੋਰੀ ਵਿਕਣ ਲਈ ਆਈ ਹੈ। 1121 ਹੱਥ ਝਾੜ ਦਾ ਰੇਟ ਸੀ ਜੀ 4423 ਰੁਪਏ ਅਤੇ 1718 ਹੱਥ ਝਾੜ ਦਾ ਵਿਕਿਆ ਜੀ ਇੱਥੇ 3723 ਰੁਪਏ। ਅੱਗੇ ਗੱਲ ਕਰਦੇ ਹਾਂ ਜੀ ਫਾਜ਼ਿਲਕਾ ਮੰਡੀ ਦੀ। ਫਾਜ਼ਿਲਕਾ ਮੰਡੀ 'ਚ 1121 ਵਿਕਿਆ ਜੀ 3925 ਰੁਪਏ ਅਤੇ 1885 ਵਿਕਿਆ ਜੀ 3501 ਰੁਪਏ। ਅੱਗੇ ਗੱਲ ਕਰਦੇ ਹਾਂ ਜੀ ਕੋਟਕਪੂਰਾ ਮੰਡੀ ਦੀ। ਕੋਟਕਪੂਰਾ ਮੰਡੀ 'ਚ 34,000 ਜਿਹੜੀ ਬੋਰੀ ਇੱਥੇ ਵਿਕਣ ਲਈ ਆਈ ਹੈ। 1121 ਵਿਕਿਆ ਜੀ 3500 ਤੋਂ ਲੈ ਕੇ 3900 ਰੁਪਏ। 1885 ਵਿਕਿਆ ਜੀ 3200 ਤੋਂ ਲੈ ਕੇ 3720 ਰੁਪਏ। 1718 ਵਿਕਿਆ ਜੀ 3000 ਤੋਂ ਲੈ ਕੇ 3430 ਰੁਪਏ। 1401 ਵਿਕਿਆ ਜੀ 2700 ਤੋਂ ਲੈ ਕੇ 3265 ਰੁਪਏ ਅਤੇ 1509 ਵਿਕਿਆ ਜੀ 2700 ਤੋਂ ਲੈ ਕੇ 2930 ਰੁਪਏ। 1886 ਵਿਕਿਆ ਜੀ 2800 ਤੋਂ ਲੈ ਕੇ 3020 ਰੁਪਏ। 1847 ਵਿਕਿਆ ਜੀ 2500 ਤੋਂ ਲੈ ਕੇ 2750 ਰੁਪਏ ਅਤੇ ਸੁਪਰ 52 ਜਿਹੜਾ ਉਹ ਵਿਕਿਆ ਜੀ 2600 ਰੁਪਏ। ਇਹ ਸਨ ਕੁਝ ਮੰਡੀਆਂ ਦੇ ਰੇਟ ਜਿਹੜੇ ਆਪਾਂ ਤੁਹਾਡੇ ਨਾਲ ਰੇਟ ਸਾਂਝੇ ਕੀਤੇ ਨੇ। ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਤਾਂ ਜੋ ਹੋਰ ਕਿਸਾਨ ਵੀਰਾਂ ਤੱਕ ਜਿਹੜੀ ਵੀਡੀਓ ਪਹੁੰਚਦੀ ਰਹੇ। ਅਤੇ ਆਪਣੀ ਜਿਹੜੀ ਵੀਡੀਓ ਆ ਡੇਲੀ ਡੇਲੀ ਆਪਣੀ ਬਾਸਮਤੀ ਦੇ ਰੇਟਾਂ 'ਤੇ ਜਾਂ ਕਣਕ ਦੇ ਰੇਟਾਂ 'ਤੇ ਆਪਣੀ ਜਿਹੜੀ ਆਉਂਦੀ ਰਹਿੰਦੀ ਹੈ। ਅਤੇ ਕੱਲ੍ਹ ਨੂੰ ਨਵੀਂ ਅਪਡੇਟ ਨਾਲ ਮਿਲਦੇ ਹਾਂ, ਤਦ ਤੱਕ ਲਈ ਧੰਨਵਾਦ, ਸਤਿ ਸ੍ਰੀ ਅਕਾਲ।